15 ਅਗਸਤ ਦਾ ਦਿਨ ਸੀ, ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਜੇਲ੍ਹ ਦਾ ਦੌਰਾ ਕਰਨ ਆਏ ਵੀ ਅੱਜ ਜਾ ਕੇ ਮੈਂ ਕੈਦੀਆਂ ਦੀਆਂ ਸਮੱਸਿਆਵਾਂ ਆਪ ਸੁਣਨੀਆਂ ਨੇ ਵੀ ਕੀ ਸਮੱਸਿਆਵਾਂ ਨੇ ਉਹਨਾਂ ਨੂੰ। ਜਦੋਂ ਜੇਲ੍ਹ ਦੇ ਵਿੱਚ ਗਏ ਤੇ ਜਾ ਕੇ ਉਹਨਾਂ ਨੇ ਕਿਹਾ ਵੀ ਅੱਜ ਜਿੰਨੀਆਂ ਵੀ ਸਮੱਸਿਆਵਾਂ ਤੁਹਾਡੀਆਂ ਕੈਦੀਆਂ ਦੀਆਂ ਹੈਗੀਆਂ, ਮੌਕੇ ਤੇ ਹੱਲ ਕੀਤੀਆਂ ਜਾਣਗੀਆਂ। ਪੀਏ ਸਾਹਿਬ ਨੂੰ ਕਿਹਾ ਵੀ ਨੋਟ ਕਰੀ ਜਾਣਾ ਔਰ ਨਾਲ ਨਾਲ ਹੱਲ ਕਰਨਾ। ਕੁਝ ਕੈਦੀ ਆਏ, ਉਹਨਾਂ ਨੇ ਆ ਕੇ ਦੱਸਿਆ ਵੀ ਸਾਡੀ ਬੜੀ ਤਗੜੀ ਸਮੱਸਿਆ, ਸਾਨੂੰ ਖਾਣਾ ਟਾਈਮ ਸਿਰ ਨਹੀਂ ਮਿਲਦਾ, ਇੱਕ ਭੋਜਨ ਅੱਛਾ ਨਹੀਂ ਮਿਲਦਾ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਵੀ ਨੋਟ ਕਰੋ ਜੀ, ਅੱਜ ਤੋਂ ਹੀ ਇਹਨਾਂ ਨੂੰ ਭੋਜਨ ਸਾਫ਼ ਸੁਥਰਾ ਮਿਲੂਗਾ, ਵਧੀਆ ਭੋਜਨ ਮਿਲੂਗਾ, ਸ਼ਾਨਦਾਰ ਭੋਜਨ ਮਿਲੂਗਾ। ਹਫ਼ਤੇ 'ਚ ਇੱਕ ਵਾਰੀ ਇਹਨਾਂ ਨੂੰ ਪਨੀਰ ਵੀ ਦੇ ਦਿਆ ਕਰਾਂਗੇ। ਖੁਸ਼ ਹੋ ਗਏ ਸਾਰੇ ਜਣੇ। ਹੁਣ ਦੂਸਰੇ ਕੈਦੀ ਕੁਛ ਜਿਹੜੇ ਜੁੱਟ ਬਣਾ ਕੇ ਆਏ, ਕਹਿੰਦੇ, "ਹਾਂਜੀ, ਤੁਹਾਡੀ ਕੀ ਸਮੱਸਿਆ ਹੈ?" ਕਹਿੰਦੇ, "ਜੀ, ਸਾਡੀ ਸਮੱਸਿਆ ਕੱਪੜਿਆਂ ਦੀ ਬੜੀ ਸਮੱਸਿਆ, ਗੰਦੇ ਕੱਪੜੇ ਨੇ, ਕੱਪੜੇ ਧੁਖੇ ਨਹੀਂ ਮਿਲਦੇ ਸਾਨੂੰ, ਬੜੀ ਸਮੱਸਿਆ ਆ ਰਹੀ ਹੈ ਔਰ ਵਰਦੀਆਂ ਵੀ ਬੜੇ ਚਿਰਾਂ ਦੀਆਂ ਨੇ, ਬਦਲਣੀਆਂ ਚਾਹੀਦੀਆਂ।" ਕਹਿੰਦੇ, "ਬਦਲ ਦਿਆਂਗੇ ਵਰਦੀਆਂ, ਕੋਈ ਗੱਲ ਨਹੀਂ, ਚਿੰਤਾ ਨਾ ਲਾਓ, ਤੁਹਾਨੂੰ ਨਵੀਆਂ ਵਰਦੀਆਂ ਮੁਹੱਈਆ ਕਰਾ ਦਾਂਗੇ। ਉਸ ਤੋਂ ਬਾਅਦ ਤੁਹਾਡੀ ਸਾਫ਼ ਸਫਾਈ ਦਾ ਪ੍ਰਬੰਧ ਵੀ ਪੂਰਾ ਅਸੀਂ ਕਰਾਂਗੇ।" ਖੁਸ਼, ਸਾਰੇ ਖੁਸ਼। ਉਸ ਤੋਂ ਬਾਅਦ ਇੱਕ ਹੋਰ ਕੈਦੀ, ਕਾਫੀ ਜ਼ਿਆਦਾ ਟੋਲੀ ਇੱਕ ਹੋਰ ਕੈਦੀਆਂ ਦੀ ਆ ਗਈ। ਕਹਿੰਦੇ, "ਜੀ, ਸਾਡੀ ਸਮੱਸਿਆ ਹੈ ਵੀ ਇੱਥੇ ਪਾਣੀ ਸਾਫ਼ ਨਹੀਂ ਮਿਲਦਾ, ਪਾਣੀ ਪੀਣ ਨੂੰ ਵਧੀਆ ਨਹੀਂ ਮਿਲਦਾ।" ਕਹਿੰਦੇ, "ਇੰਨੀ ਜਿਹੀ ਗੱਲ ਹੈ, ਲਿਖੋ ਜੀ, ਅੱਜ ਹੀ ਮੈਂ ਇੱਥੇ ਆਰਡਰ ਕਰ ਦਿੰਦਾ ਵੀ ਜਿੰਨੇ ਵੀ ਆ ਜੇਲ੍ਹ ਦੇ ਸਾਡੇ ਕੈਦੀ ਨੇ, ਇਹਨਾਂ ਵਾਸਤੇ ਵਧੀਆ ਆਰਓ ਸਿਸਟਮ ਲਗਾਓ, ਕਿਉਂਕਿ ਬਿਮਾਰੀ ਫੈਲੇਗੀ, ਫਿਰ ਸਾਰੇ ਜਣੇ ਬਿਮਾਰ ਹੋਣਗੇ। ਵਧੀਆ ਆਰਓ ਸਿਸਟਮ ਲਗਾਓ, ਪਾਣੀ ਦਾ ਪ੍ਰਬੰਧ ਬਹੁਤ ਵਧੀਆ ਇਹਨਾਂ ਵਾਸਤੇ ਕਰੋ।" ਕਹਿੰਦੇ, "ਠੀਕ ਹੈ ਜੀ।" ਚਲੋ, ਪਾਣੀ ਦਾ ਪ੍ਰਬੰਧ ਵੀ ਹੋ ਗਿਆ। ਇਸ ਤਰ੍ਹਾਂ ਕਰਦੇ ਕਰਦੇ ਕਾਫੀ ਜਣੇ ਆਏ ਜਿਨ੍ਹਾਂ ਆਪਣੀਆਂ ਆਪਣੀਆਂ ਸਮੱਸਿਆਵਾਂ ਦੱਸੀਆਂ ਤੇ ਉਹਨਾਂ ਨੇ ਨਾਲੋਂ ਨਾਲ ਸਮੱਸਿਆਵਾਂ ਹੱਲ ਕਰ ਦਿੱਤੀਆਂ। ਕੁਝ ਕੈਦੀ ਸਨ ਜਿਹੜੇ ਦੂਰ ਖੜੇ ਚੁੱਪ ਕਰਕੇ ਆਪਣੀ ਉਹਨਾਂ ਸਾਰਿਆਂ ਦੀਆਂ ਗੱਲਾਂ ਸੁਣਦੇ ਪਏ ਸੀ। ਮੰਤਰੀ ਸਾਹਿਬ ਨੇ ਦੇਖਿਆ ਦੂਰ, ਕਹਿੰਦੇ ਵੀ ਗੱਲ ਸੁਣੋ, ਤੁਹਾਡੀ ਕੋਈ ਸਮੱਸਿਆ ਨਹੀਂ? ਇੰਨੇ ਲੋਕਾਂ ਨੇ ਇੰਨੀਆਂ ਸਮੱਸਿਆਵਾਂ ਸੁਣਾਈਆਂ, ਤੁਹਾਡੀ ਕੋਈ ਪ੍ਰੋਬਲਮ ਨਹੀਂ? ਆ ਕੇ ਹੱਥ ਜੋੜ ਕੇ ਖਲੋ ਗਏ ਉਹ ਸਾਰੇ ਕੈਦੀ, 5-10 ਜਣੇ ਸੀ ਸਾਰੇ। ਕਹਿੰਦੇ, "ਮੰਤਰੀ ਸਾਹਿਬ, ਸਾਡੀ ਇੱਕੋ ਸਮੱਸਿਆ ਹੈਗੀ ਹੈ ਵੀ ਅਸੀਂ ਇੱਥੋਂ ਆਜ਼ਾਦ ਹੋਣਾ ਚਾਹੁੰਦੇ ਹਾਂ, ਸਾਨੂੰ ਆਜ਼ਾਦ ਕਰ ਦਿਓ।" ਪ੍ਰਧਾਨ ਮੰਤਰੀ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਵੀ ਅਸਲ 'ਚ ਮੈਂ ਅੱਜ ਇਸੇ ਮੂਡ 'ਚ ਹੀ ਆਇਆ ਸੀ ਕਿ ਵੀ ਇਸ ਜੇਲ੍ਹ ਦੇ ਵਿੱਚ ਆਜ਼ਾਦੀ ਕੌਣ ਚਾਹੁੰਦਾ ਹੈ, ਮੁਕਤੀ ਕੌਣ ਚਾਹੁੰਦਾ ਹੈ, ਮੋਕਸ਼ ਕੌਣ ਚਾਹੁੰਦਾ ਹੈ। ਪਰ ਅਸੀਂ ਲੋਕ ਤੇ ਇਸ ਦੁਨਿਆਵੀ ਸਮੱਸਿਆਵਾਂ 'ਚ ਉਲਝੇ ਪਏ ਹਾਂ, ਅਸੀਂ ਉਹਨਾਂ ਚੀਜ਼ਾਂ 'ਚ ਉਲਝੇ ਪਏ ਹਾਂ ਜਿਹੜੀਆਂ ਸਾਡੇ ਨਾਲ ਨਹੀਂ ਜਾਣੀਆਂ। ਕੋਈ ਰੋਟੀ ਪਿੱਛੇ ਦੁਖੀ ਹੈ, ਕੋਈ ਕੱਪੜਿਆਂ ਪਿੱਛੇ ਦੁਖੀ ਹੈ, ਕੋਈ ਪਾਣੀ ਪਿੱਛੇ ਦੁਖੀ ਹੈ, ਕੋਈ ਕਿਸੇ ਚੀਜ਼ ਦੀ ਲੜਾਈ ਲੜਨ ਡਿਆ, ਕੋਈ ਕਿਸੇ ਚੀਜ਼ ਦੀ ਲੜਾਈ ਲੜਨ ਡਿਆ। ਹਰ ਬੰਦਾ ਇੱਥੇ ਬਸ ਮੁਸ਼ਕਲਾਂ, ਪਰੇਸ਼ਾਨੀਆਂ ਹੀ ਰੱਬ ਨੂੰ ਸੁਣਾਉਣ ਆਂਦਾ ਰੋਜ਼, ਹੋਰ ਉਹਨੂੰ ਕੋਈ ਕੰਮ ਨਹੀਂ ਹੈ। ਰੱਬ ਨੂੰ ਮੰਨਦੇ ਆ, ਬੰਦਗੀ ਵੀ ਕਰਦੇ ਆ, ਪਰ ਜਦੋਂ ਵੀ ਰੱਬ ਦੇ ਸਾਹਮਣੇ ਆ ਕੇ ਬਹਿੰਦੇ ਆ, ਮੁਸ਼ਕਲਾਂ ਹੀ ਸੁਣਾਈ ਜਾਂਦੇ ਆ, ਪ੍ਰੋਬਲਮਾਂ ਹੀ ਸੁਣਾਈ ਜਾਂਦੇ ਆ, ਮੈਨੂੰ ਆਹ ਪ੍ਰੋਬਲਮ, ਮੈਨੂੰ ਆਹ ਪ੍ਰੋਬਲਮ। ਕਦੀ ਇਹ ਮਾਲਕ ਦੇ ਲਾਗੇ ਬਹਿ ਕੇ ਕਿਹਾ ਵੀ ਮਾਲਕ, ਸਾਨੂੰ ਮੋਕਸ਼ ਚਾਹੀਦਾ, ਸਾਨੂੰ ਇਸ ਜਨਮ ਮਰਨ ਦੇ ਚੱਕਰ ਤੋਂ ਮੁਕਤੀ ਦੇ ਦਿਓ, ਮੋਕਸ਼ ਦੇ ਦਿਓ?
ਅਸਲ 'ਚ ਇਹ ਕੈਦੀ ਜਿਹੜੇ ਨੇ ਅਸੀਂ ਸਾਰੇ ਆਂ, ਜਿਹੜੇ ਕੋਈ ਆਪਣੀਆਂ ਪ੍ਰੋਬਲਮਾਂ ਲੈ ਕੇ ਖੜੇ ਰਹਿੰਦੇ ਆਂ। ਤੇ ਉਹ ਜਿਹੜੇ ਮੋਕਸ਼ ਮੰਗਦੇ ਨੇ, ਆਜ਼ਾਦੀ ਮੰਗਦੇ ਨੇ, ਉਹ ਨੇ ਜਿਹੜੇ ਸੰਤ ਜੂਨੀ ਨੂੰ ਪ੍ਰਾਪਤ ਹੋ ਗਏ ਆ। ਸੰਤ ਜੂਨੀ ਦਾ ਮਤਲਬ ਇਹ ਨਹੀਂ ਕਿ ਬਾਣੇ ਚੋਲੇ ਪਾ ਕੇ ਸੰਤ ਬਣਦਾ ਕੋਈ ਬੰਦਾ। ਜਿਹੜਾ ਅੰਦਰੋਂ ਸੰਤ ਹੋ ਗਿਆ, ਜਿਹਨੂੰ ਅੰਦਰੋਂ ਪ੍ਰੇਮ ਹੋ ਗਿਆ ਈਸ਼ਵਰ ਦੇ ਨਾਲ, ਜਿਹਨੂੰ ਅੰਦਰੋਂ ਧੁਰ ਤੋਂ ਪ੍ਰੇਮ ਹੋ ਗਿਆ ਈਸ਼ਵਰ ਦੇ ਨਾਲ, ਅਸਲ 'ਚ ਉਹ ਬੰਦਾ ਸੰਤ ਹੋ ਜਾਂਦਾ ਆ। ਉਹਨੂੰ ਫਿਰ ਮੋਕਸ਼ ਦੀ ਪ੍ਰਾਪਤੀ ਚਾਹੀਦੀ ਹੈ, ਉਹਨੂੰ ਦੁਨਿਆਵੀ ਚੀਜ਼ਾਂ ਦੇ ਨਾਲ ਕੋਈ ਲਾਲਚ ਨਹੀਂ ਹੁੰਦਾ।